ਲੈ ਹਾਂ, ਸਿਲੰਡਰ ਵੇਚ ਕੇ ਕੱਪੜੇ ਤੇ ਆ ਗਏ ਆ, ਸਿਲੰਡਰ ਕਿਤੇ ਫੇਰ ਆ ਜਾਊਗਾ। ਨਾਲੇ ਸਿਲੰਡਰ ਆਪਾਂ ਕਰਨਾ ਕੀ ਆ ਜਦੋਂ ਆਪਾਂ ਚਲੀ ਬੰਬੇ ਜਾਣਾ। ਹੁਣ ਤੇ ਬਸ ਬੰਬੇ ਜਾਣ ਦਾ ਕਿਰਾਇਆ ਮਿਲ ਜੇ ਨਾ ਕਿਤੇ, ਵੇਖੀ ਮੈਂ ਫਿਲਮਾਂ ਦੇ ਦੰਦੇ ਲਾ ਦੂੰ ਦੰਦੇ।
ਭਗਤਾ ਘਰੇ ਹੀ ਐ।
ਲੈ ਹਾਂ, ਬਾਬਿਆਂ ਦੀ ਕਿਰਪਾ ਨਾਲ ਪਹੁੰਚ ਜਾਂਗੇ ਹੁਣ ਬੰਬੇ। ਆ ਜਾ ਬਾਬਾ, ਲੰਘ ਗਿਆ।
ਬਾਬਿਆਂ ਨੂੰ ਦਾਲ ਆਟਾ ਮਾਇਆ ਦੀ ਸੇਵਾ ਪਾ ਭਗਤਾ।
ਹੁਕਮ ਕਰ ਬਾਬਾ, ਚਾਹੀਦਾ ਕੀ? ਦੰਦੇ ਲਾ ਦਾਂਗੇ ਦੰਦੇ।
ਭਗਤਾ ਦੰਦੇ ਰਹਿਣ ਦੇ, ਜੋ ਤਿਲ ਫੁੱਲ ਭੇਟਾ ਪਾਏਗਾ ਬਾਬੇ ਉਹਦੇ 'ਚ ਹੀ ਖੁਸ਼ ਹੋ ਜਾਣਗੇ।
ਉਹ ਖੁਸ਼ ਕਰਕੇ ਹੀ ਤੋਰਾਂਗੇ ਬਾਬਾ ਤੈਨੂੰ। ਤੂੰ ਵੀ ਦਿਖਾ ਕੋਈ ਜੜੀ ਬੂਟੀ, ਵੇਖੀਏ ਬਾਬੇ ਕਿੰਨੀ ਕਰਨੀ ਵਾਲੇ ਆ।
ਬਹਿ ਜਾ ਭਗਤਾ, ਫਿਰ ਤੈਨੂੰ ਦਿਖਾਉਨੇ ਆ ਜੜੀ ਬੂਟੀਆਂ। ਭਗਤਾ ਤੈਨੂੰ ਦਵਾਈਆਂ ਦਿਖਾਉਨੇ ਆ।
ਇੱਚ ਵੀ ਦਵਾਈਆਂ ਹੀ ਬਾਬਾ?
ਨਾ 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 ਭਗਤਾ, ਇਹਨੂੰ ਹੱਥ ਨਹੀਂ ਲਾਣਾ, ਬੜਾ ਜ਼ਹਿਰੀਲਾ ਨਾਗ ਅਜੇ ਤਾਜ਼ਾ ਫੜਿਆ ਏ, ਇਹਦਾ ਮੈਂ ਜ਼ਹਿਰ ਨਹੀਂ ਕੱਢਿਆ। ਜੇ ਇਹਨੇ ਡੱਸ ਲਿਆ ਤੇ ਬੜਾ ਔਖਾ ਹੋ ਜੂ। ਤੈਨੂੰ ਦਵਾਈਆਂ ਦਿਖਾਉਨੇ ਆ। ਭਗਤਾ ਆ ਦਵਾਈ ਦੀਆਂ ਕਿਤੇ ਦੋ ਗੋਲੀਆਂ ਤੂੰ ਨਰਨੇ ਕਾਲਜੇ ਖਾ ਲੇ ਨਾ, ਲੋਹੇ ਵਰਗਾ ਸਰੀਰ ਹੋ ਜੂ ਤੇਰਾ। ਅਠਾਰਾਂ ਅਠਾਰਾਂ ਘੰਟੇ ਕੰਮ ਕਰੇਗਾ, ਥਕਾਵਟ ਤੇਰੇ ਨੇੜੇ ਨਹੀਂ ਆਉਣੀ। ਇਹ ਗੋਲੀਆਂ ਮੇਰੇ ਕੋਲ ਅਮਰੀਕਾ ਆਸਟ੍ਰੇਲੀਆ ਵਾਲੇ ਲੈ ਕੇ ਜਾਂਦੇ ਆ।
ਕੀ ਗੱਲ ਬਾਬਾ, ਕੈਨੇਡਾ ਨਹੀਂ ਲੈ ਕੇ ਜਾਂਦੇ?
ਨਹੀਂ ਭਗਤਾ, ਕੈਨੇਡਾ 'ਚ ਅਠਾਰਾਂ ਅਠਾਰਾਂ ਘੰਟੇ ਕੰਮ ਕਿਹਨੂੰ ਮਿਲਦਾ? ਉੱਥੇ ਅਜੇ ਕੰਮ ਦੇ ਮੰਦੇ ਆ। ਉੱਥੇ ਗੋਲੀਆਂ ਖਾ ਕੇ ਬੱਚੇ ਆਪਸ 'ਚ ਲੜਦੇ ਆ, ਉਲਾਮੇ ਫਿਰ ਬਾਬਿਆਂ ਨੂੰ ਆਉਂਦੇ ਆ।
ਠੀਕ ਆ ਠੀਕ ਆ। ਆ ਸਾਰੀਆਂ ਦਵਾਈਆਂ ਹੀ ਬਾਬਾ ਇਹ? ਆ ਵੀ ਬਾਬਾ ਦਵਾਈ ਆ?
ਨਾ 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 ਭਗਤਾ, ਇਹ ਦਵਾਈ ਨੂੰ ਨਹੀਂ ਛੇੜਨਾ ਭਗਤਾ, ਇਹ ਬੜੀ ਜ਼ਹਿਰੀਲੀ ਦਵਾਈ ਹੈ। ਬੜੇ ਖਤਰਨਾਕ ਜੰਗਲਾਂ ਦੀਆਂ ਜ਼ਹਿਰੀਲੀਆਂ ਜੜੀਆਂ ਬੂਟੀਆਂ ਤੋਂ ਤਿਆਰ ਕੀਤੀ ਹੈ। ਇਹਦੀਆਂ ਦੋ ਬੂੰਦਾਂ ਜੈ ਨਾਥਾਂ ਦੀ ਕਹਿ ਕੇ ਕਿਸੇ ਨੂੰ ਪਿਲਾ ਦੇਂਗਾ ਨਾ, ਤੇ ਬੰਦਾ ਛੇ ਘੰਟਿਆਂ ਲਈ ਮਰਿਆ ਬਰਾਬਰ ਸਮਝੀ।
ਇਹ ਦਵਾਈ ਤੇ ਬਾਬਾ ਮੈਂ ਲੱਭਦਾ ਫਿਰਨ ਡਿਆ। ਜੇ ਕਿਤੇ ਤੇਰੀ ਦਵਾਈ ਕੰਮ ਕਰ ਗਈ ਨਾ, ਗੇਮ ਬੜੀ ਤਗੜੀ ਪੈਣੀ ਆ। ਇਹਦਾ ਦੱਸ ਕੀ ਲੈਣਾ?
ਭਗਤਾ ਦੇਣ ਵਾਲੇ ਤੇ ਦਸ ਹਜ਼ਾਰ ਵੀ ਦੇ ਜਾਂਦੇ ਆ, ਪੰਦਰਾਂ ਵੀ ਦੇ ਜਾਂਦੇ ਆ, ਪਰ ਬੰਦਾ ਬੜਾ ਘੈਂਟ ਲੱਗਾ ਹੈ। ਇਥੋਂ ਦੋ ਹਜ਼ਾਰ ਦੀ ਸੇਵਾ ਲੈਣੀ ਹੈ।
ਸੱਤ ਵਚਨ ਬਾਬਾ, ਹੁਣੇ ਹੀ ਲੈ ਕੇ ਆਉਣਾ ਮੈਂ। ਚਾਹ ਪੀਏ ਥੋੜੀ ਥੋੜੀ?
ਭਗਤਾ ਪਿਲਾਏਗਾ ਤੇ ਪੀ ਲਾਂਗੇ।
ਇੱਕ ਮਿੰਟ ਚ ਆਇਆ ਬਾਬਾ ਮੈਂ।
ਲੈ ਆ ਭਗਤਾ।
ਜੈ ਨਾਥਾਂ ਦੀ, ਜੈ ਨਾਥਾਂ ਦੀ। ਫੜ ਬਾਬਾ ਚਾਹ ਪੀ।
ਲਿਆ ਭਗਤਾ।
ਅੱਜ ਭਗਤ ਤੇ ਬਾਬਾ ਇਕੱਠੇ ਹੀ ਚਾਹ ਪੀਣਗੇ।
ਚਾਹ ਬੜੀ ਕਾਂਟੇਦਾਰ ਬਣਾਈ ਹੈ ਭਗਤਾ।